ਸਤਿ ਸ੍ਰੀ ਅਕਾਲ ਜੀ। ਅਸੀਂ ਬੈਠੇ ਹਾਂ ਇਸ ਟਾਈਮ ਪਾਣੀ ਵਾਲੀ ਟੈਂਕੀ ਤੇ, ਪਿੰਡ ਰੰਗੀਆਂ, ਜ਼ਿਲ੍ਹਾ ਸੰਗਰੂਰ। ਤੇ ਗੱਲ ਇਹ ਆ ਵੀ ਇੱਕ ਦਿਨ ਪਹਿਲਾਂ ਵੀ ਵੀਡੀਓ ਪਾਈ ਸੀ ਵੀ ਇੱਥੋਂ ਦਾ ਏਜੰਟ 25 ਲੱਖ ਰੁਪਈਆ ਕਿਸੇ ਪਰਿਵਾਰ ਦਾ ਮਾਰ ਗਿਆ ਅਮਰੀਕਾ ਜਾਣ ਦੇ ਚੱਕਰ 'ਚ। ਤੇ ਅੱਜ ਪਰਿਵਾਰ ਨੂੰ ਪੂਰੇ 3 ਦਿਨ ਹੋ ਗਏ ਕੁੜੀ ਨੂੰ ਪਾਣੀ ਵਾਲੀ ਟੈਂਕੀ ਤੇ ਬੈਠੀ ਨੂੰ। ਪੁਲਿਸ ਪ੍ਰਸ਼ਾਸਨ ਵੱਲੋਂ ਜਾਂ ਕਿਸੇ ਵੀ ਸਰਕਾਰੀ ਪ੍ਰਸ਼ਾਸਨ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਗਈ। ਉਹ ਆਪਦਾ ਜ਼ੋਰ ਦਿਖਾ ਰਿਹਾ ਵੀ ਅਸੀਂ ਹੈਗੇ ਹਾਂ ਆਮ ਆਦਮੀਆਂ ਦੇ ਬੰਦੇ। ਭਗਵੰਤ ਮਾਨ ਸਾਹਿਬ ਨਾਲ ਉਹਨੇ WhatsApp ਤੇ DP ਲਾਈ, ਆਪਦਾ ਪੂਰਾ ਜ਼ੋਰ ਦਿਖਾਉਂਦਾ ਬੰਦਾ। ਤੇ ਅੱਜ ਪੂਰੇ 3 ਦਿਨ ਹੋ ਗਏ ਸਾਨੂੰ ਕੁੜੀ ਨੂੰ ਪਾਣੀ ਵਾਲੀ ਟੈਂਕੀ ਤੇ ਬੈਠੇ ਨੂੰ। ਆਹ ਦੇਖ ਲਓ ਇੱਧਰ ਕੁੜੀ ਦੀ ਹਾਲਤ। ਕੋਈ ਕਿਸੇ ਤਰ੍ਹਾਂ ਦਾ ਪੁਲਿਸ ਪ੍ਰਸ਼ਾਸਨ ਵੱਲੋਂ ਜਾਂ ਕਿਸੇ ਵੀ ਸਰਕਾਰੀ ਅਦਾਰੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਪੁੱਛ ਪੜਤਾਲ ਨਹੀਂ ਕੀਤੀ ਜਾ ਰਹੀ। ਉਹ ਬੰਦੇ ਪੂਰਾ ਜ਼ੋਰ ਦਿਖਾ ਰਿਹਾ ਵੀ ਹਾਂ, ਅਸੀਂ ਆਮ ਆਦਮੀ ਦੇ ਵਿੱਚ ਹੈ ਤੇ ਸਾਡਾ ਜ਼ੋਰ ਚੱਲ ਰਿਹਾ ਇਸ ਟਾਈਮ। ਥੱਲੇ ਦਿਖਾ ਨਾ ਤੁਹਾਨੂੰ, ਮੰਡੀ ਦੇ ਵਿੱਚ ਬਾਹਰ ਧਰਨਾ ਲੱਗਿਆ ਹੋਇਆ, ਇੱਧਰ ਬੈਠਿਆ, ਉੱਧਰ ਬੈਠਿਆ, ਬਾਕੀ ਬਾਹਰਲੀ ਸਾਈਡ ਮੰਡੀ ਆ, ਉੱਥੇ ਧਰਨਾ ਲੱਗਿਆ ਹੋਇਆ। ਐਦਾਂ ਦਾ ਕਾਨੂੰਨ ਚੱਲ ਰਿਹਾ। ਸਤਿ ਸ੍ਰੀ ਅਕਾਲ ਜੀ। ਅਸੀਂ ਬੈਠੇ ਹਾਂ ਇਸ ਟਾਈਮ ਪਾਣੀ ਵਾਲੀ ਟੈਂਕੀ ਤੇ, ਪਿੰਡ ਰੰਗੀਆਂ, ਜ਼ਿਲ੍ਹਾ ਸੰਗਰੂਰ। ਤੇ ਗੱਲ ਇਹ ਆ ਵੀ ਇੱਕ ਦਿਨ ਪਹਿਲਾਂ ਵੀ ਵੀਡੀਓ ਪਾਈ ਸੀ ਵੀ ਇੱਥੋਂ ਦਾ ਏਜੰਟ 25 ਲੱਖ ਰੁਪਈਆ ਕਿਸੇ ਪਰਿਵਾਰ ਦਾ ਮਾਰ ਗਿਆ ਅਮਰੀਕਾ ਜਾਣ ਦੇ ਚੱਕਰ 'ਚ। ਤੇ ਅੱਜ ਪਰਿਵਾਰ ਨੂੰ ਪੂਰੇ 3 ਦਿਨ ਹੋ ਗਏ ਕੁੜੀ ਨੂੰ ਪਾਣੀ ਵਾਲੀ ਟੈਂਕੀ ਤੇ ਬੈਠੀ ਨੂੰ। ਪੁਲਿਸ ਪ੍ਰਸ਼ਾਸਨ ਵੱਲੋਂ ਜਾਂ ਕਿਸੇ ਵੀ ਸਰਕਾਰੀ ਪ੍ਰਸ਼ਾਸਨ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਗਈ। ਉਹ ਆਪਦਾ ਜ਼ੋਰ ਦਿਖਾ ਰਿਹਾ ਵੀ ਅਸੀਂ ਹੈਗੇ ਹਾਂ ਆਮ ਆਦਮੀਆਂ ਦੇ ਬੰਦੇ। ਭਗਵੰਤ ਮਾਨ ਸਾਹਿਬ ਨਾਲ ਉਹਨੇ WhatsApp ਤੇ DP ਲਾਈ, ਆਪਦਾ ਪੂਰਾ ਜ਼ੋਰ ਦਿਖਾਉਂਦਾ ਬੰਦਾ। ਤੇ ਅੱਜ ਪੂਰੇ 3 ਦਿਨ ਹੋ ਗਏ ਸਾਨੂੰ ਕੁੜੀ ਨੂੰ ਪਾਣੀ ਵਾਲੀ ਟੈਂਕੀ ਤੇ ਬੈਠੇ ਨੂੰ। ਆਹ ਦੇਖ ਲਓ ਇੱਧਰ ਕੁੜੀ ਦੀ ਹਾਲਤ। ਕੋਈ ਕਿਸੇ ਤਰ੍ਹਾਂ ਦਾ ਪੁਲਿਸ ਪ੍ਰਸ਼ਾਸਨ ਵੱਲੋਂ ਜਾਂ ਕਿਸੇ ਵੀ ਸਰਕਾਰੀ ਅਦਾਰੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਪੁੱਛ ਪੜਤਾਲ ਨਹੀਂ ਕੀਤੀ ਜਾ ਰਹੀ। ਉਹ ਬੰਦੇ ਪੂਰਾ ਜ਼ੋਰ ਦਿਖਾ ਰਿਹਾ ਵੀ ਹਾਂ, ਅਸੀਂ ਆਮ ਆਦਮੀ ਦੇ ਵਿੱਚ ਹੈ ਤੇ ਸਾਡਾ ਜ਼ੋਰ ਚੱਲ ਰਿਹਾ ਇਸ ਟਾਈਮ। ਥੱਲੇ ਦਿਖਾ ਨਾ ਤੁਹਾਨੂੰ, ਮੰਡੀ ਦੇ ਵਿੱਚ ਬਾਹਰ ਧਰਨਾ ਲੱਗਿਆ ਹੋਇਆ, ਇੱਧਰ ਬੈਠਿਆ, ਉੱਧਰ ਬੈਠਿਆ, ਬਾਕੀ ਬਾਹਰਲੀ ਸਾਈਡ ਮੰਡੀ ਆ, ਉੱਥੇ ਧਰਨਾ ਲੱਗਿਆ ਹੋਇਆ। ਐਦਾਂ ਦਾ ਕਾਨੂੰਨ ਚੱਲ ਰਿਹਾ। ਸਤਿ ਸ੍ਰੀ ਅਕਾਲ ਜੀ। ਅਸੀਂ ਬੈਠੇ ਹਾਂ ਇਸ ਟਾਈਮ ਪਾਣੀ ਵਾਲੀ ਟੈਂਕੀ ਤੇ, ਪਿੰਡ ਰੰਗੀਆਂ, ਜ਼ਿਲ੍ਹਾ ਸੰਗਰੂਰ। ਤੇ ਗੱਲ ਇਹ ਆ ਵੀ ਇੱਕ ਦਿਨ ਪਹਿਲਾਂ ਵੀ ਵੀਡੀਓ ਪਾਈ ਸੀ ਵੀ ਇੱਥੋਂ ਦਾ ਏਜੰਟ 25 ਲੱਖ ਰੁਪਈਆ ਕਿਸੇ ਪਰਿਵਾਰ ਦਾ ਮਾਰ ਗਿਆ ਅਮਰੀਕਾ ਜਾਣ ਦੇ ਚੱਕਰ 'ਚ। ਤੇ ਅੱਜ ਪਰਿਵਾਰ ਨੂੰ ਪੂਰੇ 3 ਦਿਨ ਹੋ ਗਏ ਕੁੜੀ ਨੂੰ ਪਾਣੀ ਵਾਲੀ ਟੈਂਕੀ ਤੇ ਬੈਠੀ ਨੂੰ। ਪੁਲਿਸ ਪ੍ਰਸ਼ਾਸਨ ਵੱਲੋਂ ਜਾਂ ਕਿਸੇ ਵੀ ਸਰਕਾਰੀ ਪ੍ਰਸ਼ਾਸਨ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਗਈ। ਉਹ ਆਪਦਾ ਜ਼ੋਰ ਦਿਖਾ ਰਿਹਾ ਵੀ ਅਸੀਂ ਹੈਗੇ ਹਾਂ ਆਮ ਆਦਮੀਆਂ ਦੇ ਬੰਦੇ। ਭਗਵੰਤ ਮਾਨ ਸਾਹਿਬ ਨਾਲ ਉਹਨੇ WhatsApp ਤੇ DP ਲਾਈ, ਆਪਦਾ ਪੂਰਾ ਜ਼ੋਰ ਦਿਖਾਉਂਦਾ ਬੰਦਾ। ਤੇ ਅੱਜ ਪੂਰੇ 3 ਦਿਨ ਹੋ ਗਏ ਸਾਨੂੰ ਕੁੜੀ ਨੂੰ ਪਾਣੀ ਵਾਲੀ ਟੈਂਕੀ ਤੇ ਬੈਠੇ ਨੂੰ। ਆਹ ਦੇਖ ਲਓ ਇੱਧਰ ਕੁੜੀ ਦੀ ਹਾਲਤ।
ਕੋਈ ਕਿਸੇ ਤਰ੍ਹਾਂ ਦਾ ਪੁਲਿਸ ਪ੍ਰਸ਼ਾਸਨ ਵੱਲੋਂ ਜਾਂ ਕਿਸੇ ਵੀ ਸਰਕਾਰੀ ਅਦਾਰੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਪੁੱਛ ਪੜਤਾਲ ਨਹੀਂ ਕੀਤੀ ਜਾ ਰਹੀ। ਉਹ ਬੰਦੇ ਪੂਰਾ ਜ਼ੋਰ ਦਿਖਾ ਰਿਹਾ ਵੀ ਹਾਂ, ਅਸੀਂ ਆਮ ਆਦਮੀ ਦੇ ਵਿੱਚ ਹੈ ਤੇ ਸਾਡਾ ਜ਼ੋਰ ਚੱਲ ਰਿਹਾ ਇਸ ਟਾਈਮ। ਥੱਲੇ ਦਿਖਾ ਨਾ ਤੁਹਾਨੂੰ, ਮੰਡੀ ਦੇ ਵਿੱਚ ਬਾਹਰ ਧਰਨਾ ਲੱਗਿਆ ਹੋਇਆ, ਇੱਧਰ ਬੈਠਿਆ, ਉੱਧਰ ਬੈਠਿਆ, ਬਾਕੀ ਬਾਹਰਲੀ ਸਾਈਡ ਮੰਡੀ ਆ, ਉੱਥੇ ਧਰਨਾ ਲੱਗਿਆ ਹੋਇਆ। ਐਦਾਂ ਦਾ ਕਾਨੂੰਨ ਚੱਲ ਰਿਹਾ।